ਹਾਂਜੀ, ਅ, ਇਸ ਟਾਈਮ ਤੇ ਅਸੀਂ ਇੱਕ ਲਾਈਫ ਲਾਈਨ ਰੈਸਕਿਊ ਨੌਂ ਇੱਕ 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 ਸੰਸਥਾ ਸਟਾਰਟ ਕੀਤੀ ਹੈਗੀ ਆ ਅ, ਤਰਨ ਤਾਰਨ ਦੇ ਵਿੱਚ, ਜਿੱਥੇ ਅਸੀਂ ਸੇਵਾ ਦੇ ਰਹੇ ਹਾਂ ਐਕਸੀਡੈਂਟ ਦੇ ਦੌਰਾਨ। ਤੇ ਤੁਸੀਂ ਵੇਖ ਸਕਦੇ ਕਿ ਰੋਜ਼ ਹੀ ਐਕਸੀਡੈਂਟ ਬਹੁਤ ਜ਼ਿਆਦਾ ਹੋ ਰਹੇ ਆ ਤੇ ਇਦਾਂ ਦੀਆਂ ਸੇਵਾ ਜਿਹੜੀਆਂ ਅਸੀਂ ਲੈ ਕੇ ਆਂਦੀਆਂ, ਬਹੁਤ ਜ਼ਿਆਦੀਆਂ ਡਿਫਰੈਂਟ ਆ ਦੂਜਿਆਂ ਨਾਲੋਂ। ਜਿੱਦਾਂ ਕੋਈ ਕਿਸੇ ਦਾ ਐਕਸੀਡੈਂਟ ਹੋ ਜਾਂਦਾ ਵਾ, ਗੱਡੀਆਂ ਇੱਕ ਦੂਜੇ ਵਿੱਚ ਵੱਜ ਜਾਂਦੀਆਂ ਵਾ, ਉਹਨਾਂ ਦੇ ਵਿੱਚ ਲੋਹੇ ਦੇ ਵਿੱਚ ਲੋਕੀ ਫਸ ਜਾਂਦੇ, ਮਲਬੇ ਦੇ ਵਿੱਚ ਫਸ ਜਾਂਦੇ ਆ। ਅਸੀਂ ਅਮਰੀਕਾ ਤੋਂ ਟੂਲ ਇੰਪੋਰਟ ਕੀਤਾ ਵਾ ਜਾਜ਼ ਆਫ ਲਾਈਫ, ਜਿਹੜਾ ਲੋਕਾਂ ਦੀ ਹੈਲਪ ਕਰਦਾ ਆ ਇੱਕ ਐਕਸੀਡੈਂਟ ਦੇ ਦੌਰਾਨ ਉਹਨੂੰ ਅ, ਲੋਹੇ ਨੂੰ ਕੱਟਣ ਨੂੰ, ਵੱਢਣ ਨੂੰ ਤੇ ਬੰਦੇ ਨੂੰ ਬਾਹਰ ਕੱਢਣ ਲਈ। ਤੇ ਇਸ ਟਾਈਮ ਤੇ ਇਦਾਂ ਦੀਆਂ ਸੇਵਾ ਪੰਜਾਬ ਦੇ ਵਿੱਚ ਨਹੀਂ ਅਵੇਲੇਬਲ ਹੈਗੀਆਂ ਜਿਹੜੀਆਂ ਅਸੀਂ ਲੈ ਕੇ ਆਏ ਆ। ਤੇ ਅਸੀਂ ਚਾਹੁੰਦੇ ਆ ਕਿ ਹੋਰ ਵੀ ਇਦਾਂ ਦੀ ਇਹ ਸੇਵਾ ਅ, ਹੋਰ ਵੀ ਇਸ ਏਰੀਏ ਦੇ ਵਿੱਚ ਵਧਾਈਆਂ ਜਾਣ, ਜਿੱਦਾਂ ਦੀਆਂ ਸੇਵਾ ਅਸੀਂ ਲੈ ਕੇ ਆਉਂਦੀਆਂ ਇੱਥੇ।
ਕਿੰਨੇ ਕਿਲੋਮੀਟਰ ਤੱਕ ਸੇਵਾ ਚੱਲ ਰਹੀ ਹੈ ਆਪ ਜੀ?
ਇਸ ਟਾਈਮ ਤੇ ਸਾਡੀ ਸੇਵਾ ਚਾਲੀ ਕਿਲੋਮੀਟਰ ਦੇ ਵਿੱਚ ਚੱਲਦੀ ਪਈ ਹੈ ਤਰਨ ਤਾਰਨ ਤੋਂ ਲੈ ਕੇ, ਕੋਈ ਸਾਡਾ ਹੋਮ ਬੇਸ ਹੈ ਜਿੱਥੇ।
ਕਿੰਨੀਆਂ ਗੱਡੀਆਂ ਤੇ ਕਿੰਨੀ ਤੁਹਾਡੀ ਟੀਮ ਦੇ ਮੈਂਬਰ ਹਨ?
ਹਾਂਜੀ, ਇਸ ਟਾਈਮ ਤੇ ਸਾਡੇ ਕੋਲ ਅੱਠ ਗੱਡੀਆਂ ਹੈਗੀਆਂ ਵਾ, ਜਿਨ੍ਹਾਂ ਦੇ ਵਿੱਚ ਐਂਬੂਲੈਂਸਸ, ਰੈਸਕਿਊ ਵਹੀਕਲਸ, ਵੱਡੇ ਟਰਾਲੇ ਹੈਗੇ ਆ ਤੇ ਰਿਕਵਰੀ ਵੈਨਸ ਹੈਗੀਆਂ ਵਾ। ਤੇ ਅੱਠ ਗੱਡੀਆਂ ਟੋਟਲ ਹੈਗੀਆਂ ਵਾ ਜਿਹੜੀਆਂ ਔਨ the road twenty four seven ਰਹਿੰਦੀਆਂ ਵਾ ਤੇ ਲੋਕਾਂ ਦੀ ਹੈਲਪ ਕਰਦੀਆਂ ਨੇ।
ਕਿੰਨੇ ਕੁ ਲੋਕਾਂ ਦੀ ਕੀਮਤੀ ਜਾਨਾਂ ਬਚਾ ਚੁੱਕੇ ਹੋ ਤੱਕ?
ਇਸ ਟਾਈਮ ਦੇ ਉੱਤੇ ਅਸੀਂ ਛੇ ਜਾਨਾਂ ਬਚਾ ਚੁੱਕੇ ਹੈਗੇ ਆ ਤੇ ਸਾਡੀ ਅਵੇਅਰਨੈਸ ਕਰਕੇ ਸਪੈਸ਼ਲੀ ਅਸੀਂ ਸੀਨ ਦੇ ਉੱਤੇ ਲੇਟ ਪਹੁੰਚਦੇ ਹਾਂ, ਜਿੱਥੇ ਆਲਰੇਡੀ ਜਿਹੜਾ ਵਿਕਟਮ ਹੈਗਾ ਵਾ ਉਹਦੀ ਡੈਥ ਹੋਈ ਹੁੰਦੀ ਆ। ਤੇ ਅਸੀਂ ਚਾਹੁੰਦੇ ਹਾਂ ਕਿ ਤੁਹਾਡੇ ਚੈਨਲ ਰਾਹੀਂ ਤੇ ਲੋਕਾਂ ਸਾਹਮਣੇ ਸਾਡਾ ਫੋਨ ਨੰਬਰ ਜਾਵੇ ਕਿ ਜਦੋਂ ਵੀ ਕੋਈ ਐਕਸੀਡੈਂਟ ਹੁੰਦਾ ਵਾ ਤਰਨ ਤਾਰਨ ਚਾਲੀ ਕਿਲੋਮੀਟਰ ਦੇ ਵਿੱਚ, ਸਾਡੇ ਜਿਹੜਾ ਹੌਟਲਾਈਨ ਨੰਬਰ ਹੈਗਾ ਵਾ ਚੌਵੀ ਘੰਟੇ ਉਪਲਬਧ ਹੈਗਾ ਵਾ, ਨੌਂ ਇੱਕ ਇੱਕ ਸੱਤ ਜ਼ੀਰੋ ਜ਼ੀਰੋ ਨੌਂ ਇੱਕ ਨੌਂ ਇੱਕ। ਅਸੀਂ ਚੌਵੀ ਘੰਟੇ ਤੁਹਾਡੀ ਐਕਸੀਡੈਂਟ ਦੇ ਵਿੱਚ ਐਮਰਜੈਂਸੀ ਸੇਵਾ ਦੇ ਵਿੱਚ ਹਾਜ਼ਰ ਹੈਗੇ ਹਾਂ।
ਵੇਖਣ ਜਾਏ ਪੰਜਾਬ ਅੰਦਰ ਨਸ਼ਿਆਂ ਦੀ ਡੋਜ਼ ਵੱਧਦੀ ਜਾ ਰਹੀ, ਕੁਝ ਨੌਜਵਾਨ ਟਿੱਕਾ ਮਿਲ ਜਾਂਦਾ, ਉਹਦੇ ਵੀ ਹੈਲਪ ਹੈ ਕੋਈ?
ਹਾਂਜੀ, ਇਸ ਟਾਈਮ ਦੇ ਉੱਤੇ ਅਸੀਂ ਡਰੱਗ ਇੰਪੋਰਟ ਕੀਤਾ ਹੈਗਾ ਵਾ, ਉਹਦਾ ਡਰੱਗ ਦਾ ਨਾਂ ਹੈਗਾ ਵਾ ਨਾਰਕੈਨ, ਜਿਹੜਾ ਅਮਰੀਕਾ ਦੇ ਵਿੱਚ ਕਾਫੀ ਯੂਜ਼ ਹੋ ਰਿਹਾ ਵਾ ਤੇ ਇੱਕ ਇੱਕ ਐਂਟੀਡੋਸ ਹੈਗਾ ਵਾ ਡਰੱਗ ਲਈ, ਸਪੈਸ਼ਲੀ ਕੋਕੇਨ, ਹੈਰੋਇਨ ਤੇ ਜਿਹੜਾ ਫੀਮ ਦੇ ਜਿਹੜੇ ਲੋਕੀ ਜ਼ਿਆਦਾ ਓਵਰਡੋਜ਼ ਕਰ ਦਿੰਦੇ ਆ, ਉਹ ਅ, ਇਸ ਦਾ ਐਂਟੀਡੋਸ ਨੇਜ਼ਲ ਸਪਰੇ ਹੈਗਾ ਵਾ। ਕੋਈ ਵੀ ਯੂਜ਼ ਕਰ ਸਕਦਾ ਵਾ ਆਪਣੇ ਨੱਕ 'ਚ ਪਾ ਕੇ ਤੇ ਬੰਦਾ ਵਾਪਸ ਆ ਜਾਂਦਾ ਵਾ। ਤੁਸੀਂ ਵੇਖ ਸਕਦੇ ਕਿ ਕੱਲ੍ਹ ਹੀ ਅਸੀਂ ਇੱਕ ਕੇਸ ਹੈਂਡਲ ਕੀਤਾ ਸੀਗਾ। ਅਸੀਂ ਪਹਿਲੀ ਵਾਰੀ ਪੰਜਾਬ ਦੇ ਵਿੱਚ ਨਾਰਕੈਨ ਨੇਜ਼ਲ ਸਪਰੇ ਯੂਜ਼ ਕਰਕੇ ਇੱਕ ਬੰਦੇ ਨੂੰ ਬਚਾਇਆ ਗਿਆ ਵਾ। ਆ ਸਿੰਪਲ ਜਿਹਾ ਇੱਕ ਅਸੀਂ ਲੈ ਕੇ ਆਂਦਾ ਵਾ, ਇਹ ਅਮਰੀਕਾ ਦੇ ਵਿੱਚ ਅਵੇਲੇਬਲ, ਸਿੱਧਾ ਹੀ ਨੋਜ਼ 'ਚ ਪਾਇਆ ਜਾਂਦਾ ਤੇ ਉਸੇ ਵੇਲੇ ਬੰਦਾ ਤੀਹ ਸੈਕਿੰਡ ਦੇ ਵਿੱਚ, ਇੱਕ ਮਿੰਟ ਦੇ ਵਿੱਚ ਬੰਦਾ ਆਪਣੇ ਹੋਸ਼ੋ ਹਵਾਸ 'ਚ ਵਾਪਸ ਆ ਜਾਂਦਾ ਵਾ ਜੇ ਇਹਨੂੰ ਯੂਜ਼ ਕੀਤਾ ਜਾਵੇ।
ਮਨ ਜੀ, ਤੁਹਾਨੂੰ ਇਹ ਐਨਜੀਓ ਚਲਾਉਣ ਲੱਗਿਆ ਕੋਈ ਪਰੇਸ਼ਾਨੀਆਂ ਆ ਰਹੀਆਂ ਨੇ?
ਇਹ ਇਸ ਐਨਜੀਓ ਚਲਾਉਣ ਲਈ ਮੇਰੀ ਸੋਚ ਇਹੀ ਰਹੀ ਹੈ ਕਿ ਆਪਾਂ ਇੱਕ ਰਿਜ਼ਲਟ ਚਾਹੀਦਾ ਵਾ ਕਿ ਲੋਕਾਂ ਤੱਕ ਪਹੁੰਚੀਏ, ਵਿਕਟਮ ਤੱਕ ਪਹੁੰਚੀਏ। ਤੇ ਉਸ ਸੋਚ ਕਰਕੇ ਕਾਫੀ ਮੈਨੂੰ ਪ੍ਰੋਬਲਮਾਂ ਆਈਆਂ ਵਾ, ਜਿੱਦਾਂ ਅਸੀਂ ਗੱਡੀਆਂ ਬਣਾਈਆਂ ਵਾ, ਇਹ ਪੰਜਾਬ ਹੋਣ ਕਰਕੇ ਮਿੰਟ ਮੇਬੀ ਹਰ ਟਾਈਮ ਦੇ ਵਿੱਚ ਇੱਕ ਇਹੀ ਰਹਿੰਦਾ ਵਾ ਕਿ ਇਹ ਕੰਮ ਨਾ ਹੋਵੇ, ਕੋਈ ਨਾ ਕੋਈ ਵਿਘਨ ਪੈਂਦੇ ਆ। ਜਿੱਥੇ ਅ, ਜਿੱਥੇ ਕੋਈ ਵੀ ਸਾਨੂੰ ਹੈਲਪ ਕਰਨ ਦੀ ਅ, ਅਸੀਂ ਕਰਦੇ ਆ ਜਾਂ ਅੱਗੇ ਲੈ ਕੇ ਜਾਂਦੇ ਆ, ਸਾਨੂੰ ਬਹੁਤ ਜ਼ਿਆਦੀਆਂ ਪ੍ਰੋਬਲਮਾਂ ਆਉਂਦੀਆਂ ਵਾ, ਕਿਉਂਕਿ ਇੱਥੋਂ ਦੀ ਜਿਹੜੀ ਸੋਚ ਹੈਗੀ ਆ ਪੰਜਾਬ ਦੀ, ਬਹੁਤ ਡਿਫਰੈਂਟ ਆ ਬਾਹਰ ਨਾਲੋਂ, ਕਿਉਂਕਿ ਹਰ ਜਿਹੜੇ ਬੰਦੇ ਹੈਗੇ, ਕੋਈ ਓਨੈਸਟੀ ਬਹੁਤ ਜ਼ਿਆਦਾ ਘੱਟ ਆ ਪੰਜਾਬ ਦੇ ਵਿੱਚ।
ਅਮਨ ਜੀ, ਅ, ਪੰਜਾਬ ਗੌਰਮੈਂਟ ਨੇ ਵੀ ਐਂਬੂਲੈਂਸ ਚਲਾਈਆਂ ਹੋਈਆਂ ਨੇ, ਉਹਨਾਂ ਨੇ ਇੱਕ ਹੋਰ ਜਿਹੜੀ ਵੱਖਰੀ ਫੋਰਸ ਹੈ, ਅ, ਸੜਕ ਸੁਰੱਖਿਆ ਫੋਰਸ ਵੀ ਚਲਾਈ ਹੋਈ ਆ। ਉਹਨਾਂ ਦੇ ਨਾਲੋਂ ਵੱਖਰਾ ਅ, ਜਿਹੜੀ ਤੁਹਾਡੀ ਐਨਜੀਓ ਕੀ ਕਰਦੀ ਪਈ ਹੈ?
ਹਾਂਜੀ, ਅ, ਜਿਹੜੀ ਐਸਐਸਐਫ ਚਲਾਈ ਗਈ ਆ, ਬਹੁਤ ਵਧੀਆ ਉਪਰਾਲਾ ਆ। ਉਹ ਸਪੈਸ਼ਲੀ ਡਿਜ਼ਾਈਨ ਕੀਤਾ ਗਿਆ ਕਿ ਐਕਸੀਡੈਂਟ ਵਿਕਟਮ ਲਈ ਕੀਤਾ ਗਿਆ, ਤੇ ਬੇਸਿਕਲੀ ਉਹਨਾਂ ਦਾ ਉਪਰਾਲਾ ਤੇ ਸਾਡਾ ਉਪਰਾਲਾ ਸੇਮ ਹੀ ਹੈਗਾ ਵਾ। ਤੇ ਸੀ ਡਿਫਰੈਂਟ ਕੀ ਹੈਗਾ ਵਾ, ਕਿਉਂਕਿ ਜਦੋਂ ਐਸਐਸਐਫ ਪਹੁੰਚਦੀ ਹੈ ਸੀਨ ਦੇ ਉੱਤੇ ਤੇ ਵਿਕਟਮ ਦੀ ਕਿੱਦਾਂ ਹੈਲਪ ਕਰ ਸਕਦੀ ਆ? ਉਹਨਾਂ ਕੋਲ ਕੋਈ ਟੂਲ ਨਹੀਂ ਹੈਗੇ, ਬਸ ਉਹਨਾਂ ਕੋਲ ਗੱਡੀਆਂ ਹੈਗੀਆਂ ਵਾ। ਜਿਹੜੀਆਂ ਅਸੀਂ ਸਰਵਿਸ ਲੈ ਕੇ ਆਂਦੀਆਂ ਵਾ, ਇਹਨਾਂ ਦੇ ਵਿੱਚ ਟੂਲ ਹੈਗੇ ਆ ਜਿਹੜੇ ਜਾਸ ਆਫ ਲਾਈਫ ਅਸੀਂ ਅਮਰੀਕਾ ਤੋਂ ਇੰਪੋਰਟ ਕੀਤੇ ਆ। ਤੇ ਅਸੀਂ ਇੱਕ ਰੈਸਕਿਊ ਸਰਵਿਸ ਆ ਜਿਹੜੀ ਫ੍ਰੀ ਰੈਸਕਿਊ ਸਰਵਿਸ ਲੋਕਾਂ ਨੂੰ ਦਿੰਨੇ ਆ, ਕਿ ਜਿਹੜੀ ਐਕਸੀਡੈਂਟ ਦੇ ਦੌਰਾਨ ਕੋਈ ਵੀ ਟੂਲ ਉਹਨਾਂ ਨੂੰ ਲੋੜ ਹੈਗੀ ਆ, ਗੱਡੀ ਦੇ ਵਿੱਚ ਕੋਈ ਫਸਿਆ ਵਾ ਬੰਦਾ, ਉਹਨੂੰ ਬਾਹਰ ਕੱਢਣਾ, ਵੱਢਣਾ ਪਵੇ ਗੱਡੀ ਨੂੰ, ਕੁਝ ਵੀ ਕਰਨਾ ਪਵੇ, ਕਿ ਜਿਹੜੇ ਜੁਗਾੜ ਲਾਏ ਜਾ ਰਹੇ ਆ, ਲੋਕੀ ਸੰਭਲ ਲੈ ਕੇ ਆ ਜਾਂਦੇ, ਹਥੌੜੀਆਂ ਲੈ ਕੇ ਆ ਜਾਂਦੇ ਆ, ਇਹ ਬੰਦੇ ਵਿਕਟਮ ਨੂੰ ਐਕਚੁਅਲੀ ਹਰਟ ਕਰਦਾ ਵਾ ਰੈਦਰ ਦੈਨ ਹੈਲਪ ਕਰਦਾ ਵਾ। ਤੇ ਅਸੀਂ ਇਹ ਜਿਹੜੀਆਂ ਸੇਵਾ ਆ, ਆਪਣੀ ਗੱਡੀਆਂ ਦੇ ਵਿੱਚ ਸਾਰੇ ਟੂਲ ਪਾ ਕੇ ਅਸੀਂ ਐਕਸੀਡੈਂਟ ਸੀਨ ਤੇ ਜਾਂਦੇ ਆ ਤੇ ਅਸੀਂ ਵਿਕਟਮ ਦੀ ਹੈਲਪ ਕਰਦੇ ਆ।
ਲੋਕਾਂ ਨੂੰ
ਕਿਸ ਤਰੀਕੇ ਦੀ ਸਪੋਰਟ ਜਿਹੜੀ ਹੈ ਉਹ ਐਨ ਆਰ ਆਈ ਭਰਾਵਾਂ ਕੋਲੋਂ ਇਸ ਐਨ ਜੀ ਓ ਨੂੰ ਮਿਲਣੀ ਚਾਹੀਦੀ ਹੈ? ਕਿਉਂਕਿ ਬਹੁਤ ਸਾਰੇ ਪੰਜਾਬ ਦੇ ਵਿੱਚ ਲੰਗਰ ਵੀ ਲਗਾਏ ਜਾਂਦੇ ਆ ਤੇ ਕਿਤੇ ਨਾ ਕਿਤੇ ਇੱਧਰ ਧਿਆਨ ਘੱਟ ਹੈ ਇਹਨਾਂ ਚੀਜ਼ਾਂ ਵੱਲ, ਤਾਂ ਤੁਸੀਂ ਕੀ ਕਹਿਣਾ ਚਾਹੋਗੇ ਸਰ?
ਮੈਂ ਤਾਂ ਬਸ ਇਹੀ ਕਹਿਣਾ ਚਾਹੁੰਦਾ ਵਾਂ ਕਿ ਜਦੋਂ ਤੁਸੀਂ ਨਿਊਜ਼ ਵੇਖਦੇ ਜੇ, ਸਵੇਰੇ ਸਵੇਰ ਔਨ ਕਰਦੇ ਜੇ ਨਿਊਜ਼, ਤੇ ਤੁਸੀਂ ਸਭ ਤੋਂ ਪਹਿਲਾਂ ਕੀ ਵੇਖਦੇ ਜੇ? ਤੁਸੀਂ ਵੇਖਦੇ ਕਿ ਫਲਾਨੀ ਜਗ੍ਹਾ ਅ, ਬੱਸ ਪਲਟ ਗਈ, ਟਰੱਕ ਪਲਟ ਗਿਆ, ਕੋਈ ਐਕਸੀਡੈਂਟ ਹੋ ਗਿਆ। ਆਪਾਂ ਕੁਝ ਕਰ ਰਹੇ ਹਾਂ ਇਹਦੇ ਬਾਰੇ? ਕੁਛ ਨਹੀਂ ਕਰਦੇ ਪਏ। ਆਪਾਂ ਗੱਲਾਂ ਕਰ ਸਕਦੇ ਹਾਂ। ਆਪਾਂ ਜੇ ਐਨ ਆਰ ਆਈ ਭਰਾ ਬਾਹਰ ਬੈਠੇ ਆ ਤੇ ਵੇਖਦੇ ਪਏ ਆ, ਤੇ ਮੈਂ ਉਹਨਾਂ ਨੂੰ ਅਪੀਲ ਕਰੂੰਗਾ ਕਿ ਆਪਾਂ ਬਹੁਤ ਕੁਛ ਕਰਕੇ ਬਹੁਤ ਕੁਛ ਪੰਜਾਬ ਭੇਜਤਾ ਵਾ, ਆਪਾਂ ਗੱਡੀਆਂ ਨਵੀਆਂ ਨਵੀਆਂ ਭੇਜਤੀਆਂ ਵਾ, ਆਪਾਂ ਸਭ ਕੁਛ ਭੇਜਿਆ ਵਾ, ਪਰ ਆਪਾਂ ਜਿੱਦ ਜਿਹੜੀ ਸੇਵਾ ਦੀ ਜਿਹੜੀ ਲੋੜ ਆ ਨਾ, ਜਾਜ਼ ਆਫ ਲਾਈਫ ਜਿਹੜੇ ਟੂਲਸ ਆ ਆਪਾਂ ਨੂੰ, ਜਿਹੜੀ ਲਾਈਫ ਸੇਵਿੰਗ ਡਿਫਿਬਰਿਲੇਟਰਸ ਆ, ਜਿਹੜੇ ਐ- ਜਿਹੜੇ ਵੈਂਟੀਲੇਟਰਸ ਆ, ਜਿਹੜੀ ਪੰਜਾਬ ਨੂੰ ਸਰਕਾਰ ਜਿਹੜੀ ਪੰਜਾਬ ਸਰਕਾਰ ਕੋਲ ਸਹੂਲਤਾਂ ਤੇ ਹੈਗੀਆਂ ਵਾ, ਪਰ ਉਹਨਾਂ ਦੇ ਵਿੱਚ ਉਹ ਸਹੂਲਤਾਂ ਚੰਗੀ ਤਰ੍ਹਾਂ ਯੂਜ਼ ਨਹੀਂ ਹੋ ਰਹੀਆਂ। ਪਰ ਜੇ ਆਪਾਂ ਕੋਈ ਨਾ ਕੋਈ ਸੰਸਥਾ ਮੈਂ ਜਿਹੜੀ ਸਟਾਰਟ ਕੀਤੀ ਆ, by the people for the people, ਲੋਕਾਂ ਨੇ ਹੀ ਬਣਾਈ ਆ ਤੇ ਲੋਕੀ ਇਹ ਤੋਂ ਰਿਜ਼ਲਟ ਲੈ ਸਕਦੇ ਆ, ਸਾਨੂੰ ਸਾਨੂੰ ਪੁੱਛ ਸਕਦੇ ਕਿ ਕਿੱਥੇ ਅਸੀਂ ਰੋਂਗ ਹੈਗੇ ਆ। ਅਸੀਂ ਡੇਢ ਸੌ ਐਕਸੀਡੈਂਟ ਇਸ ਟਾਈਮ ਤੇ ਕਵਰ ਕੀਤਾ ਆ ਤੇ ਅਸੀਂ ਹਰ ਐਕਸੀਡੈਂਟ ਤੋਂ ਕੁਛ ਨਾ ਕੁਛ ਸਿੱਖ ਕੇ ਅਸੀਂ ਅੱਗੇ ਵਧੇ ਆ। ਤੇ ਸਾਡਾ ਮੇਨ ਮੋਟਿਵ ਇਹ ਵੀ ਹੁੰਦਾ ਵਾ ਕਿ ਕਿਸੇ ਦੀ ਜਾਨ ਬਚਾਉਣੀ, ਜੋ ਵੀ ਕਰਨ ਦੀ ਲੋੜ ਆ ਸਾਨੂੰ, ਅਸੀਂ ਕਰਨਾ ਚ- ਅ, ਕਰਨ ਲਈ ਤਿਆਰ ਆ।
ਅਮਨ ਜੀ, ਜਿਹੜੀ ਤੁਸੀਂ ਨਾਰਕਨ ਜਿਹੜੀ ਮੈਡੀਸਨ ਲੈ ਕੇ ਆਏ ਜੋ ਇੱਕ ਜਿਹੜਾ ਕੋਈ ਨੌਜਵਾਨ ਹੈ ਜਿਹੜਾ ਨਸ਼ਾ ਕਰਦਾ ਹੈ, ਹਾਂਜੀ, ਤੇ ਤੁਸੀਂ ਕਹਿੰਦੇ ਹੋ ਨੱਕ ਦੇ ਵਿੱਚ ਪਾਇਆ ਤੇ ਉਹਦੀ ਜਿਹੜੀ ਜਾਨ ਬਚ ਜਾਂਦੀ ਹੈ। ਜੇ ਮੈਡੀਸਨ ਇੰਨੀ ਚੰਗੀ ਹੈ ਤੇ ਪੰਜਾਬ ਗੌਰਮੈਂਟ ਕਿਉਂ ਨਹੀਂ ਹਰ ਮੈਡੀਕਲ ਤੇ ਇਹਦੀ ਸੁਵਿਧਾ ਦੇ ਰਹੀ ਜਾਂ ਹਸਪੀਟਲਾਂ 'ਚ ਕਿਉਂ ਨਹੀਂ ਇਹਦੀ ਸੁਵਿਧਾ ਮਿਲਦੀ ਪਈ?
ਅ, ਹਾਂਜੀ, ਇਹ ਜਿਹੜਾ ਕੁਐਸਚਨ ਹੈ ਪਹਿਲਾਂ ਵੀ ਮੈਨੂੰ ਕਿਸੇ ਨੇ ਪਾਇਆ ਹੈਗਾ ਤੇ ਮੈਂ ਅ, ਇਹ ਇਸ ਕਾਫੀ ਕੰਮ ਕੀਤਾ ਕਿ ਨਾਰਕਨ ਨੂੰ ਇੱਥੇ ਪੰਜਾਬ ਲੈ ਕੇ ਆਉਣਾ, ਤੇ ਇਹ ਪੰਜਾਬ 'ਚ ਵਿੱਚ ਵੇਖਿਆ ਜਾਊਗਾ ਕਿ ਜਦੋਂ ਅਸੀਂ ਪਰਮਿਸ਼ਨਾਂ ਲੈਣ ਜਾਂਦੇ ਆ ਨਾਰਕਨ ਦੀਆਂ, ਤੇ ਬਸ ਸਾਨੂੰ ਇਹੀ ਦੱਸਿਆ ਜਾਂਦਾ ਵਾ ਕਿ ਕਿੱਥੇ ਨਸ਼ਾ ਹੈਗਾ ਵਾ, ਸਾਨੂੰ ਦੱਸਿਆ ਜਾਵੇ। ਕਿਉਂਕਿ ਪੰਜਾਬ ਜੇ ਮੰਨੇ ਨਾ ਕਿ ਸਾਡੇ ਕੋਲ ਇੱਥੇ ਨਸ਼ਾ ਹੈਗਾ ਵਾ ਤੇ ਉਹਦੇ ਐਂਟੀਡੋਸ ਅਸੀਂ ਲੈ ਕੇ ਆਂਦੀ, ਸਾਡੇ ਨਾਲ ਕੰਮ ਕਰੋ ਕਿ ਅਸੀਂ ਜਿਹੜਾ ਨਸ਼ਾ ਆ ਇਹਨੂੰ ਬੰਦ ਕੀਤਾ ਜਾਵੇ। ਨਾਲ ਮੈਂ ਇਹ ਵੀ ਕਹਿ ਇਹ ਵੀ ਕਹਿਣਾ ਚਾਹੁੰਦਾ ਵਾਂ ਕਿ ਜਿਹੜੀਆਂ ਆ ਜਿਹੜੇ ਸਾਡੀ ਕ੍ਰਿਮੀਨਲ ਐਕਟੀਵਿਟੀ ਹੋ ਰਹੀ ਆ, ਲੋਕਾਂ ਦੇ ਘਰ ਚੋਰੀ ਹੋ ਰਹੀ ਆ, ਗੱਡੀਆਂ ਚੋਰੀ, ਬਾਈਸਾਈਕਲ ਚੋਰੀ ਹੋ ਰਹੀ ਆ, ਇਹ ਇਹ ਮੈਂ ਕਹਿ ਸਕਦਾ ਵਾਂ ਕਿ ਕਿਤੇ ਨਾ ਕਿਤੇ ਡਰੱਗ ਨਾਲ ਰਿਲੇਟਡ ਹੈਗੀਆਂ ਚੀਜ਼ਾਂ, ਕਿਉਂਕਿ ਕਿਸੇ ਨੂੰ ਡਰੱਗ ਦੀ ਲੋੜ ਆ, ਉਹਨੂੰ ਤੋੜ ਹੈਗੀ ਆ ਤੇ ਉਹਨੇ ਇਹ ਚੀਜ਼ਾਂ ਕਰਨੀਆਂ, ਬਾਹਰ ਜਾ ਕੇ ਉਹਨੇ ਕ੍ਰਿਮੀਨਲ ਐਕਟੀਵਿਟੀਜ਼ ਕਰਨੀਆਂ ਵਾ। ਜਿਹੜਾ ਅਸੀਂ ਐਂਟੀਡੋਜ਼ ਲੈ ਕੇ ਆਂਦਾ ਵਾ ਨਾਰਕੈਨ, ਮੈਂ ਕਹਿੰਦਾ ਵਾਂ ਕਿ ਇੱਦਾਂ ਦਾ ਕੋਈ ਪ੍ਰੋਗਰਾਮ ਬਣਾਇਆ ਜਾਵੇ ਜਿਹਦੇ ਉੱਤੇ ਵੀ ਐਡਮਿਨਿਸਟਰੇਟ ਕੀਤਾ ਜਾਵੇ, ਜਿਹਨੂੰ ਵੀ ਨਾਰਕਨ ਦਿੱਤਾ ਜਾਵੇ ਉਹਦੀ ਜਾਨ ਬਚਾਈ ਜਾਵੇ, ਉਹਨੂੰ ਇੱਕ ਸੈਕਿੰਡ ਜ਼ਿੰਦਗੀ ਮਿਲਦੀ ਆ। ਤੇ ਕੋਈ ਨਾ ਕੋਈ ਸਪੈਸ਼ਲ ਪ੍ਰੋਗਰਾਮ ਡਿਜ਼ਾਈਨ ਕੀਤੇ ਜਾਣ, ਜਿੱਦਾਂ ਅਮਰੀਕਾ ਦੇ ਵਿੱਚ ਹੈਗੇ ਆ, ਉਹਨਾਂ ਨੂੰ ਪਾਇਆ ਜਾਵੇ ਕਿ ਇੱਕ ਵਾਰੀ ਤੁਹਾਨੂੰ ਬਚਾ ਤੇ ਲਿਆ, ਹੁਣ ਤੁਸੀਂ ਦੁਬਾਰਾ ਨਹੀਂ ਡਰੱਗ ਕਰਨਾ। ਇਹ ਕੋਈ ਪ੍ਰੋਗਰਾਮ ਲਾਏ ਜਾਣ ਕਿ ਉਹਨਾਂ ਨੂੰ ਇਸ ਕੱਢਿਆ ਜਾਵੇ ਤੇ ਨਾਲੇ ਅੰਡਰਸਟੈਂਡ ਕੀਤਾ ਜਾਵੇ ਕਿ ਇਹ ਜਿਹੜੇ ਬੰਦੇ ਡਰੱਗ ਕਰਦੇ, ਪੈਸੇ ਇਹਨਾਂ ਕੋਲ ਕਿੱਥੇ ਆਉਂਦੇ ਆ, ਰੋਜ਼ ਹਜ਼ਾਰ ਹਜ਼ਾਰ ਰੁਪਏ ਦੇ ਟੀਕੇ ਕਿੱਦਾਂ ਕਿੱਥੋਂ ਲਾਉਂਦੇ ਆ, ਕਿਹੜਾ ਇਹਨਾਂ ਦੇ ਪਿੱਛੇ ਅ, ਹੈਗਾ ਵਾ। ਤੇ ਮੈਂ ਕਹਿੰਦਾ ਪੰਜਾਬ ਸਰਕਾਰ ਨੂੰ ਕਿ ਡਰੱਗ ਦੀ ਪ੍ਰੋਬਲਮ ਬਹੁਤ ਜ਼ਿਆਦੀ ਹੈਗੀ ਆ ਤੇ ਆਪਾਂ ਨੂੰ ਵਰਕ ਕਰਨ ਦੀ ਲੋੜ ਹੈਗੀ ਆ। ਜਿੱਦਾਂ ਦਾ ਹੀ ਨਾਰਕਨ ਡਰੱਗ ਲੈ ਕੇ ਆਂਦਾ ਵਾ, ਲੋਕਾਂ ਤੱਕ ਪਹੁੰਚਾਈਏ, ਲੋਕਾਂ ਨੂੰ ਬਚਾਈਏ ਤੇ ਇੱਕ ਨਵੀਂ ਜ਼ਿੰਦਗੀ ਦੇਈਏ ਉਹਨਾਂ ਨੂੰ ਤੇ ਨਵੀਂ ਸਟਾਰਟਿੰਗ ਹੋਵੇ ਉਹਨਾਂ ਦੀ।
ਅਮਨ ਜੀ, ਇਹ ਜਿਹੜਾ ਲਾਈਫ ਲਾਈਨ ਦਾ ਜਿਹੜਾ ਪ੍ਰੋਜੈਕਟ ਹੈ, ਇਹ ਤੁਹਾਡੇ ਜ਼ਿਹਨ ਦੇ ਵਿੱਚ ਕਿੱਦਾਂ ਆਇਆ? ਕੀ ਸੋਚ ਕੇ ਤੁਸੀਂ ਇਹ ਪੰਜਾਬ ਦੇ ਵਿੱਚ ਪ੍ਰੋਜੈਕਟ ਲੈ ਕੇ ਆਏ ਹੋ?
ਹਾਂਜੀ, ਮੇਰਾ ਕਜ਼ਨ ਬ੍ਰਦਰ ਸੀਗਾ ਜਿਹੜਾ ਦੋ ਹਜ਼ਾਰ ਅਠਾਰਾਂ ਦੇ ਵਿੱਚ ਉਹਦੀ ਡੈਥ ਹੋ ਗਈ ਇੱਕ ਐਕਸੀਡੈਂਟ ਦੇ ਦੌਰਾਨ, ਤੇ ਮੈਂ ਵੇਖਿਆ ਕਿ ਕਿਹੜੀਆਂ ਸੇਵਾ ਉਹਨੂੰ ਮਿਲੀਆਂ ਵਾ ਜਿਹੜੀਆਂ ਅਸੀਂ ਬਾਹਰ ਇੰਜੋਏ ਕਰਦੇ ਹਾਂ। ਜੇ ਅਸੀਂ ਬਾਹਰ ਅਮਰੀਕਾ ਦੇ ਵਿੱਚ ਬਹਿ ਕੇ ਮੈਂ ਨੌਂ ਇੱਕ ਇੱਕ ਦੀ ਗਲਤੀ 'ਚ ਵੀ ਮੈਂ ਡਾਇਲ ਕਰਦਾ ਨਾ ਫੋਨ ਨੰਬਰ, ਤੇ ਉਹਨਾਂ ਨੇ ਤਿੰਨ ਚੀਜ਼ਾਂ ਭੇਜਣੀਆਂ ਮੈਨੂੰ। ਉਹਨਾਂ ਨੇ ਮੈਨੂੰ ਪੁਲਿਸ ਵਾਲੇ ਭੇਜਣੇ ਆ, ਇੱਕ ਫਾਇਰ ਟਰੱਕ ਭੇਜਣਾ ਵਾ ਤੇ ਮੈਨੂੰ ਐਂਬੂਲੈਂਸ ਭੇਜਣਾ। ਮੇਰੀ ਗਲਤੀ 'ਚ ਵੀ ਮੈਂ ਇਹਨੂੰ ਕਾਲ ਕਰ ਲਿਆ ਉਹਨਾਂ ਨੂੰ। ਤੇ ਜਿਹੜਾ ਮੇਰਾ ਬ੍ਰਦਰ ਸੀਗਾ ਉਹ ਆਲਮੋਸਟ ਦੋ ਘੰਟੇ ਰੋਡ ਦੇ ਉੱਤੇ ਪਿਆ ਰਿਹਾ, ਕੋਈ ਰੈਸਕਿਊ ਉਹਦਾ ਨਹੀਂ ਹੋਇਆ। ਤੇ ਇਦਾਂ ਦੀਆਂ ਜਿਹੜੀਆਂ ਸੇਵਾ ਲੈ ਕੇ ਆਉਂਦੀਆਂ ਵਾ ਨੌਂ ਇੱਕ ਇੱਕ, ਜਿਹੜੀ ਉੱਥੇ ਅਮਰੀਕਾ 'ਚ ਸੇਵਾ ਚੱਲਦੀ ਪਈ ਆ, ਅਸੀਂ ਥੋੜਾ ਬਹੁਤਾ ਉਸ ਪ੍ਰੋਜੈਕਟ ਨੂੰ ਕਾਪੀ ਕੀਤਾ ਵਾ ਇੱਥੇ ਕਿ ਜਿਹੜੀਆਂ ਲੋਕੀ ਬਾਹਰ ਭੱਜ ਰਹੇ ਆ ਅਮਰੀਕਾ ਵਗੈਰਾ ਹੋਰ ਵੀ ਦੇਸ਼ਾਂ ਦੇ ਵਿੱਚ ਕਿ ਬਾਹਰ ਜਾ ਕੇ ਸਾਡਾ ਵਧੀਆ ਹੋਊਗਾ, ਆਪਾਂ ਇਦਾਂ ਦੀਆਂ ਸੇਵਾ ਇੱਥੇ ਹੀ ਸੋਚ ਆਪਣੀ ਬਦਲੀਏ ਤੇ ਇੱਥੇ ਹੀ ਲੈ ਕੇ ਆਈਏ ਸੇਵਾ ਉੱਦਾਂ ਦੀਆਂ।
ਅਮਨ ਜੀ, ਪੰਜਾਬ ਦੇ ਜਿਹੜੇ ਅ, ਬਾਬੇ ਨੇ, ਬੜੇ ਬੜੇ ਤਗੜੇ ਬਾਬੇ ਨੇ ਜਿਹੜੇ ਕਰੋੜਾਂ ਰੁਪਈਆਂ ਦੇ ਲੰਗਰ ਲਾ ਰਹੇ ਨੇ, ਕੀ ਮੈਸੇਜ ਦੇਣਾ ਚਾਹੋਗੇ ਉਹਨਾਂ ਨੂੰ ਤੇ ਪੰਜਾਬ ਵਾਸੀਆਂ ਨੂੰ, ਇਹਨਾਂ ਦੇ ਵੀਰਾਂ ਨੂੰ ਕੀ ਮੈਸੇਜ ਦੇਵੇਗਾ ਅਖੀਰ ਤੱਕ?
ਮੈਂ ਬਸ ਇਹੀ ਕਹਿ ਰਿਹਾ ਕਿ ਲੰਗਰ ਤੇ ਬਹੁਤ ਲਾ ਲਏ ਆਪਾਂ, ਬਹੁਤ ਜ਼ਿਆਦਾ ਖਾ ਲਏ ਆ, ਮੈਂ ਵੀ ਖਾ ਲਏ ਆ ਲੰਗਰ, ਤੇ ਲੰਗਰ ਤੇ ਆਪਾਂ ਖਾਂਦੇ ਰਵਾਂਗੇ, ਪਰ ਜਿਹੜਾ ਆ ਜਿਹੜਾ ਐਮਰਜੈਂਸੀ ਦੇ ਵਿੱਚ ਆਪਾਂ ਲੰਗਰ ਲਾਵਾਂਗੇ ਲੋਕਾਂ ਦੇ ਲਈ ਤੇ ਲੋਕਾਂ ਵੱਲੋਂ, I think ਇਹ ਕਿਤੇ ਨਹੀਂ ਮਿਲੂਗਾ। ਤੇ ਮੈਂ ਚਾਹੁੰਦਾ ਵਾਂ ਤੇ ਅਪੀਲ ਕਰਦਾ ਵਾਂ ਸਪੈਸ਼ਲੀ ਜਿਹੜੇ ਐਨ ਆਰ ਆਈਸ ਬਾਹਰ ਹੈਗੇ ਆ, ਮੇਰੇ ਵਰਗੇ ਯੰਗ ਮੁੰਡੇ ਹੈਗੇ ਆ ਜਿਹੜੇ ਸੋਚ ਰੱਖਦੇ ਆ ਕਿ ਪੰਜਾਬ ਨੂੰ ਕੋਈ ਚੇਂਜ ਕੀਤਾ ਜਾ ਸਕਦਾ ਵਾ, ਕਿ ਜਿਹੜੀ ਮੇਰੀ ਮਾਂ ਰੋਜ਼ ਹੀ ਨਿਊਜ਼ ਪੰਜਾਬ ਦੀ ਵੇਖਦੀ ਆ, ਉਹਦੇ ਵਿੱਚ ਹੀ ਕੁਛ ਨਾ ਕੁਛ ਚੇਂਜਸ ਲੈ ਕੇ ਆ ਸਕਦੇ ਆ, ਕਿਉਂਕਿ ਇੱਦਾਂ ਦੀਆਂ ਕਾਫੀ ਜਨਰੇਸ਼ਨਸ ਬਾਹਰ ਅਮਰੀਕਾ, ਅਬਰੋਡ, ਸਾਰੇ ਦੁਨੀਆ ਦੇ ਵਿੱਚ ਸਪਰੈਡ ਹੋਈਆਂ ਵਾ। ਉਹਨਾਂ ਕੋਲ ਇੰਨੀ ਜ਼ਿਆਦਾ ਉਹਨਾਂ ਕੋਲ ਇਨਫੋਰਮੇਸ਼ਨ ਹੈਗੀ ਆ ਜਿਹੜੀ ਪੰਜਾਬ 'ਚ ਆਣ ਕੇ ਵਾਪਸ ਆਉਣ, ਥੋੜ੍ਹਾ ਬਹੁਤਾ ਵੀ ਸੋਚ ਇੱਥੇ ਚੇਂਜ ਕਰ ਦੇਣ ਨਾ, ਤੇ ਪੰਜਾਬ ਆਪਣਾ ਬਹੁਤ ਅੱਗੇ ਵੱਧ ਸਕਦਾ।
ਤਰਨ ਤਾਰਨ ਤੋਂ ਇਲਾਵਾ ਹੋਰ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਜਿਹੜੀਆਂ ਤੁਹਾਡੀਆਂ ਟੀਮਾਂ ਜਿਹੜੀਆਂ ਵਰਕ ਕਰਦੀਆਂ ਪਈਆਂ?
ਇਸ ਟਾਈਮ ਤੇ ਤਰਨ ਤਾਰਨ ਤੇ ਅੰਮ੍ਰਿਤਸਰ ਦੇ ਵਿੱਚ ਕੰਮ ਕਰਦੇ ਪਏ। ਅਸੀਂ ਚਾਲੀ ਕਿਲੋਮੀਟਰ ਕਵਰ ਕਰਦੇ ਹਾਂ ਏਰੀਆ।
ਠੀਕ ਹੈ, ਧੰਨਵਾਦ।
Thank you ਜੀ।